ਸੱਚੇ ਪਾਤਸ਼ਾਹ ਮਹਾਰਾਜ ਉਹ ਪਾਵਨ ਧਰਤੀ ਬਾਸਰਕੇ ਦੇ ਵਿੱਚ ਸੱਚੇ ਪਾਤਸ਼ਾਹ ਜੀ ਘੁੰਗਣੀਆਂ ਵੇਚਣ ਦਾ ਕੰਮ ਕਰਦੇ ਨੇ। ਘੁੰਗਣੀਆਂ ਕਹਿੰਦੇ ਨੇ ਜੀ ਛੋਲੇ ਹੁੰਦੇ ਨੇ, ਕਾਲੇ ਛੋਲੇ, ਉਹਨਾਂ ਨੂੰ ਉਬਾਲ ਲਈਏ, ਥੋੜਾ ਨੂਣ ਮਿਰਚ ਉਹਦੇ ਵਿੱਚ ਪਾ ਕੇ ਘੁੰਗਣੀਆਂ ਬਣਾ ਲੈਣੀਆਂ, ਜਿਹਨੂੰ ਆਪਾਂ ਕਹਿ ਦਿੰਦੇ। ਤੇ ਉਹ ਸੱਚੇ ਪਾਤਸ਼ਾਹ ਵੇਚਦੇ ਫਿਰਦੇ ਨੇ, ਗਲੀਆਂ ਦੇ ਵਿੱਚ ਵੇਚਦੇ ਫਿਰਦੇ। ਇੱਥੋਂ ਕਿਉਂ ਗਏ ਸੀ? ਕਾਰਨ ਕਿਉਂਕਿ ਜਿਹਦੇ ਘਰ ਦੇ ਵਿੱਚ ਸਤਿਗੁਰੂ ਗੁਰੂ ਰਾਮਦਾਸ ਜਾਂਦੇ ਸੀ, ਉਸੇ ਘਰ ਦਾ ਦਰਵਾਜ਼ਾ ਬੰਦ ਹੋਇਆ ਜਾਇਆ ਕਰਦਾ ਸੀ। ਕਿਉਂ? ਅੱਜ ਵੀ ਇਹੀ ਹਾਲ ਹੁੰਦਾ ਸਾਡੇ ਘਰਾਂ ਦੇ ਵਿੱਚ, ਜਦੋਂ ਕਦੇ ਨਾ ਇਦਾਂ ਦੇ ਹਾਲਾਤ ਵਾਪਰ ਜਾਂਦੇ ਨੇ ਤੇ ਕਹਿੰਦੇ ਤਾਈਆਂ, ਚਾਚੀਆਂ, ਮਾਮੀਆਂ ਸਾਰੇ ਹੁੰਦੇ ਨੇ, ਪਰ ਕੋਈ ਮਾਂ ਨਹੀਂ ਹੁੰਦੀ, ਕੋਈ ਪਿਓ ਨਹੀਂ ਬਣ ਸਕਦਾ। ਕਹਿੰਦੇ ਸਾਰਾ ਕੁਝ ਬਣ ਸਕਦੇ ਆ, ਸਾਰਾ ਪੈਸੇ ਵੀ ਦੇ ਸਕਦੇ ਆ, ਧੇਲਾ ਵੀ ਦੇ ਸਕਦੇ ਆ, ਪਰ ਕੋਈ ਮਾਂ ਦੀਆਂ ਹੱਥ ਦੀਆਂ ਰੋਟੀਆਂ ਖਵਾਉਣ ਵਾਲਾ ਨਹੀਂ ਹੁੰਦਾ, ਪਿਤਾ ਦੇ ਹੱਥ ਦਾ ਦੁਲਾਰ ਕਰਨ ਵਾਲਾ ਕੋਈ ਨਹੀਂ ਹੁੰਦਾ। ਧੰਨ ਗੁਰੂ।